ਹੋ ਗਿਆ ਸਾਡੇ ਉਹਨਾਂ ਦੀ ਕਰਨ ਦੇ ਐਮਪੀ।
ਕਰਿਓ ਕਰਿਓ।
ਕਿੰਨਾ ਖਰਚਾ ਹੋਇਆ ਸੀ ਵਿਆਹ ਤੇ ਅੰਕਲ ਟੋਟਲ? ਇਹ ਇਸ ਤਾਈ ਨੇ ਕਰਾਇਆ ਸੀ ਬੜੇ ਸਾਰਾ ਖੁਸ਼ੀ ਹੈ, ਪਰ ਹੁਣ ਅਗਲੇ ਦੀ ਅੱਗੇ ਸੋਚ ਸਹੀ ਨਹੀਂ ਸੀ ਜੀ।
ਪਰੇਸ਼ਾਨੀ ਵੀ ਇਹ ਸੀ ਕਿ ਉਹਨੂੰ ਪੜ੍ਹ ਕੇ ਵੀ ਕੋਈ ਕੁਛ ਨਹੀਂ, ਕੋਈ ਸਰਟੀਫਿਕੇਟ, ਕੋਈ ਪਾਸਪੋਰਟ, ਕੋਈ ਆਧਾਰ ਕਾਰਡ। ਬਾਅਦ ਵਿੱਚ ਤਾਂ ਇਹਨਾਂ ਬੰਦੇ ਦੇ ਵਿੱਚ ਮੈਨੂੰ ਇੱਦਾਂ ਦਾ ਨਹੀਂ, ਉਹਦੇ ਮਾਪੇ ਦੇ ਦਾਦੀ ਦੇ ਚਾਚਾ ਮਾਂ ਚਾਚਾ ਤੇ ਚਾਚੇ ਸਾਰਾ ਘਰ। ਹਾਂਜੀ ਹਾਂਜੀ। ਆਹ ਚੀਜ਼ ਦਾ ਇਹਨਾਂ ਨੇ ਕੀ ਕੀਤਾ ਤੇ
ਉਸ ਤੋਂ ਬਾਅਦ ਅੱਜ 2022 ਤੱਕ ਕਦੀ ਗਏ ਨਹੀਂ?
ਨਹੀਂ ਨਹੀਂ ਆਇਆ ਸੀ, ਚਾਚੇ ਦੀ ਕੁੜੀ ਦੇ ਵਿਆਹ ਤੇ ਆਇਆ। ਉਹਨਾਂ ਨੇ ਕਿਹਾ ਸੀ
ਆਏ ਆਪਣਾ ਕੰਮ ਕਰਕੇ ਉਸ ਤੋਂ ਵਾਪਸ ਜਾਂਦੇ
ਚੱਲ ਗਏ, ਅਸੀਂ ਗਏ ਹਾਂ।
ਆਪਣੀ ਘਰ ਵਾਲੀ ਮਿਲਣ ਨਹੀਂ ਆਇਆ?
ਨਹੀਂ ਸੀ ਤੇ ਪ੍ਰਾਹੁਣਾ ਸਾਡਾ ਨਾਲ ਸੀ, ਭਣੋਈਆ ਸਾਡਾ। ਅਸੀਂ ਗਏ ਆ ਤਾਂ ਅਸੀਂ ਕਿਹਾ ਵੀ ਤੁਹਾਨੂੰ 10 ਦਿਨ ਹੋ ਗਏ ਆਇਆਂ ਨੂੰ, ਤੁਹਾਡਾ ਫਰਜ਼ ਬਣਦਾ ਸੀ ਆਉਣਾ, ਨਾਲੇ ਆ ਕੇ ਕੁੜੀ ਨੂੰ ਪੁੱਛਦੇ ਵੀ ਪੁੱਤ ਕੀ ਗੱਲ ਕੀ ਆ, ਤੂੰ ਇੱਥੇ ਬੈਠੀ ਆ। ਕਿ ਫਰਵਰੀ 10 ਤੋਂ 18 ਨੂੰ ਫਰਵਰੀ 'ਚ ਚੱਲ ਗਿਆ ਮੁੰਡਾ।
ਠੀਕ ਹੈ ਜੀ।
ਤੇ ਮੁੜ ਕੇ ਕੁੜੀ ਆਈ ਆ ਜੀ ਇੱਥੇ 8ਵੇਂ ਦੀਵਾਲੀ।
8ਵੇਂ ਮਹੀਨੇ, 6 ਮਹੀਨੇ ਰਹੀ ਉੱਥੇ ਆਈ।
ਪਤਾ ਨਹੀਂ 6 ਮਹੀਨੇ ਆਏ।
ਨਹੀਂ, ਇਹ ਮੇਰੇ ਚਾਚਾ ਜੀ ਇੰਗਲੈਂਡ ਚੋਂ ਆਏ ਸੀ, ਚਾਚੀ ਇੰਗਲੈਂਡ ਚੋਂ ਆਈ ਸੀ।
ਠੀਕ ਹੈ ਜੀ। ਤੇ ਉਹਦੇ ਮੁੰਡੇ ਦਾ ਕਿਹੜਾ ਚਾਚਾ ਜੀ?
ਤੇ ਇਹ ਮੇਰੇ ਤਾਇਆ ਜੀ ਦਾ ਲੜਕਾ ਹੈ।
ਸਰਦਾਰ ਆ ਚਾਚਾ ਤੇ ਚਾਚੀ ਕਿਹੜੀ ਹੈ ਜੀ? ਆ ਮੁੰਡੇ ਦੇ ਨਾਲ ਖੜੀ ਜਿਹੜੀ?
ਹਾਂਜੀ।
ਇਹ ਐਸਆਈ ਕਵਨਜੀਤ ਸਿੰਘ।
ਹਾਂਜੀ।
ਇੱਥੇ ਬੁੱਲ੍ਹਾ।
ਹਾਂਜੀ।
ਜੇਲ੍ਹ 'ਚ ਆ ਜੀ ਚਾਚੀ।
ਨਹੀਂ ਨਹੀਂ, ਕੁੜੀ ਮੁੰਡਾ ਇਹਨਾਂ ਦੇ।
ਇਹ ਇੱਧਰ ਹੀ ਹੈ ਜੀ।
ਇੱਧਰ ਹੀ ਹੈ ਜੀ।
ਅੱਛਾ, ਇਹ ਮੁੰਡੇ ਨਾਲ ਕਹਿੰਦੇ ਕਿ ਆਪਣੀ ਛੋਟੀ ਕੁੜੀ ਨੂੰ ਆਇਲਸ। ਭਾਜੀ, ਇਹ ਸਾਲਾ ਕਿਸੇ ਦੇ ਅੰਦਰ ਵੜ ਕੇ ਨਹੀਂ ਨਾ ਦੇਖਿਆ ਕੀ ਆ ਨਾ ਜੀ।
ਬਸ ਆਹੀ ਗੱਲ ਹੈ ਜੀ।
3 ਮਹੀਨੇ ਦੂਏ ਤੀਏ ਦਿਨ ਰੋਜ਼ ਹੀ ਆਉਂਦਾ ਸੀਗਾ ਉਹ।
ਫਿਰ ਲੋਕ ਡਰਦੇ ਨਹੀਂ ਵੀ ਸਾਡੇ ਵੀ ਜੰਮੀ ਆਇਆ, ਕੱਲ੍ਹ ਨੂੰ ਸਾਡੇ ਨਾਲ ਵੀ ਕਰੂ।
ਹਾਂਜੀ ਹਾਂਜੀ।
ਅੰਕਲ ਜੀ, ਕਿਹੜੇ ਪਿੰਡ ਵਿਆਹੀ ਸੀ?
ਨਰਿਆਲਾ।
ਤੇ ਜਿਹੜਾ ਸੁਸਾਈਡ ਕੀਤਾ ਇਹ ਘਰੇ ਕੀਤਾ ਸੀਗਾ?
ਹਾਂਜੀ।
ਤੇ 96 ਦਾ ਵਰਤ ਸੀ ਕੁੜੀ ਦਾ।
96।
10 ਅਗਸਤ ਦਾ ਹੈ ਨਾ ਜੀ।
ਹਾਂਜੀ।
ਅੰਕਲ ਜੀ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਜੀ। ਪਿੰਡ ਸਰਹਾਲਾ ਮੁੰਡੀਆਂ ਜੀ।
ਕੀ ਵਾਕਿਆ ਵਾਪਰਿਆ ਸੀ ਬੇਟੀ ਨਾਲ ਜੀ?
ਵਾਕਿਆ ਬੇਟੀ ਦਾ ਰਿਸ਼ਤਾ ਕੀਤਾ ਸੀਗਾ ਜੀ ਆਪਾਂ ਪਿੰਡ ਮੁਰਾਦਪੁਰ ਨਰਿਆਲ, ਅਤੇ ਜਿਹੜਾ ਮੇਰੀ ਲੜਕੀ ਦਾ ਚਾਚਾ ਸਹੁਰਾ ਜੀ, ਇਹਨੇ ਰਿਸ਼ਤਾ ਮੰਗ ਕੇ ਲਿਆ ਸੀਗਾ ਜੀ। ਅਤੇ ਵਿਆਹ ਤੋਂ ਬਾਅਦ 2 ਹਫ਼ਤੇ ਮੁੰਡਾ ਇੱਥੇ ਰਿਹਾ ਜੀ ਇੰਡੀਆ, ਅਤੇ ਬਾਅਦ 'ਚ ਚਲ ਗਿਆ ਅਮਰੀਕਾ ਜੀ। ਅਤੇ ਉਹ ਤੋਂ ਬਾਅਦ ਚਾਚੀ ਆਪਣੇ ਸੱਸ ਵੀ ਨਾਲ ਹੀ ਚਲ ਗਈ ਸੀ, ਅਤੇ ਜਿਹੜਾ ਮੇਰੀ ਬੇਟੀ ਦਾ ਸਹੁਰਾ ਸੀ ਉਹ ਬਾਅਦ 'ਚ ਇੱਥੋਂ ਬਾਅਦ 'ਚ ਗਿਆ ਜੀ ਅਮਰੀਕਾ। ਬਸ ਉਹਦੇ ਜਾਣ ਤੋਂ ਬਾਅਦ ਹੀ ਚਾਚੀ ਚਾਚੇ ਨੇ ਜੀ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਵੀ ਰਾਹੇ ਬਗਾਹੇ ਮਿਹਣੇ ਮਾਰਨੇ ਕਿ ਤੁਹਾਡਾ ਸਾਰਾ ਪਰਿਵਾਰ ਬਾਹਰ ਤੋਂ ਆਇਆ ਸੀ, ਫੋਰਨ ਤੋਂ ਆਏ ਸੀ, ਅਤੇ ਸਾਡੀ ਹੈਸੀਅਤ ਮੁਤਾਬਕ ਤੁਸੀਂ ਦਾਜ ਦਹੂਜ ਨਹੀਂ ਦਿੱਤਾ। ਜਦ ਕਿ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਦਾਜ ਦਹੇਜ ਨਹੀਂ ਚਾਹੀਦਾ, ਅਤੇ ਤੁਸੀਂ ਪੈਸੇ ਦੇ ਰੂਪ 'ਚ ਜਿਹੜੀ ਚੀਜ਼ ਦੇਣੀ ਆ ਉਹਦੇ ਨਾਲੋਂ ਪੈਸਾ ਦੇ ਸਕਦੇ ਤੁਸੀਂ, ਕੁੜੀ ਦੇ ਕੰਮ ਆਊਗਾ। ਅਸੀਂ ਇਹਨਾਂ ਨੂੰ ਪੈਸੇ ਹੀ ਦੇ ਦਿੱਤੇ ਜੀ ਵੀ ਜੋ ਮਰਜ਼ੀ ਤੁਸੀਂ ਬਣਾ ਲਿਓ ਅਤੇ ਜੋ ਮਰਜ਼ੀ ਨਾ ਬਣਾਇਓ ਜੀ। ਉਹ ਤੋਂ ਬਾਅਦ 'ਚ ਜੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਰਹੇ, ਪਰ ਕੁੜੀ ਨੇ ਸਾਨੂੰ ਦੱਸਿਆ ਨਹੀਂ ਜੀ। ਅਤੇ ਇਹ ਆਪਣੇ ਦੀਵਾਲੀ ਮੂਹਰੇ, ਦੀਵਾਲੀ ਸੀ, ਦੀਵਾਲੀ ਤੋਂ 2 ਦਿਨ ਪਹਿਲਾਂ ਚਾਚੀ ਨੇ ਫੋਨ ਕੀਤਾ ਕਿ ਤੁਸੀਂ ਆ ਕੇ ਕੁੜੀ ਨੂੰ ਲੈ ਜਾਓ, 2 ਕੁ ਦਿਨ ਤੁਹਾਡੇ ਕੋਲ ਰਹਿ ਜਾਊਗੀ। ਅਤੇ ਮੈਂ ਅਤੇ ਮੇਰੀ ਵਾਈਫ ਅਸੀਂ ਮਿਲਣ ਗਏ ਹਾਂ। ਅਸੀਂ ਕਿਹਾ ਭੈਣ ਜੀ ਭਈ ਕੱਲ੍ਹ ਨੂੰ ਦੀਵਾਲੀ ਆ, ਦੀਵਾਲੀ ਤੁਸੀਂ ਆਪਣੇ ਘਰ ਮਨਾਓ, ਪਹਿਲੀ ਦੀਵਾਲੀ ਬੇਟੀ ਦੀ ਵੀ ਤਾਂ ਆਪਣੇ ਘਰ ਮਨਾਊਗੀ। ਅਤੇ ਮੈਂ ਦੀਵਾਲੀ ਤੋਂ ਦੂਜੇ ਦਿਨ ਜਾ ਕੇ ਲੈ ਆਉਂਦਾ। ਮੈਂ ਦੀਵਾਲੀ ਤੋਂ ਦੂਜੇ ਦਿਨ ਗਿਆ ਤਾਂ ਮੈਂ ਬੇਟੀ ਨੂੰ ਜਾ ਕੇ ਜੀ ਘਰ ਲੈ ਆਇਆ। ਅਤੇ ਉਸ ਲਈ ਕੋਈ ਉਹਨਾਂ ਦੇ ਫੇਸ 'ਤੇ ਵੀ ਕੋਈ ਇੱਦਾਂ ਦਾ ਗੁੱਸਾ ਨਹੀਂ ਸੀ, ਉਹ ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ ਜੀ। ਅਤੇ ਕੁੜੀ ਨੂੰ ਮੈਂ ਘਰ ਲੈ ਆਂਦਾ, ਕੁੜੀ ਨੇ ਦੂਜੇ ਦਿਨ ਸਵੇਰ ਨੂੰ ਫੋਨ ਕੀਤਾ ਚਾਚੀ ਸੱਸ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਲਈ, ਉਹਨੂੰ ਫੋਨ ਨਹੀਂ ਚੱਕਿਆ। 2 ਦਿਨ ਫੋਨ ਕਰਦੀ ਰਹੀ, ਫੋਨ ਨਹੀਂ ਚੱਕਿਆ ਜੀ। ਤੀਜੇ ਦਿਨ ਜਾ ਕੇ ਫੋਨ ਚੱਕਿਆ ਤਾਂ ਕਹਿੰਦੀ ਵੀ ਤੂੰ ਇੱਥੇ ਰਹਿ, ਤੇਰੀ ਇੱਥੇ ਕੋਈ ਲੋੜ ਨਹੀਂ, ਜਦੋਂ ਮੁੰਡਾ ਆਊਗਾ ਹਰਮਨ ਹਸਬੈਂਡ ਤੇਰਾ, ਉਹ ਆ ਕੇ ਲੈ ਜਾਊਗਾ। ਅਤੇ ਇਹ ਕਹਿੰਦੀ ਵੀ ਮੰਮੀ ਮੇਰੀਆਂ ਤਾਂ ਕਿਤਾਬਾਂ ਵੀ ਬੁੱਕਸ ਵੀ ਇੱਥੇ ਆ, ਵਰਦੀ ਵੀ ਇੱਥੇ, ਮੈਂ ਪੜ੍ਹਨ ਜਾਣਾ। ਅਤੇ ਕਹਿੰਦੀ ਮੈਨੂੰ ਨਹੀਂ ਪਤਾ, ਇੰਨਾ ਕਹਿ ਕੇ ਫੋਨ ਕੱਟ ਦਿੱਤਾ। ਬਾਅਦ 'ਚ ਮੈਂ ਕਿਹਾ ਤੂੰ ਚਾਚਾ ਜੀ ਨੂੰ ਫੋਨ ਕਰ ਆਪਣੇ ਨੂੰ, ਵੀ ਉਹ ਦੇਖ ਕੀ ਕਹਿੰਦੇ ਆ। ਅਤੇ ਬਾਅਦ 'ਚ ਬੇਟੀ ਨੇ ਚਾਚਾ ਜੀ ਨੂੰ ਫੋਨ ਕੀਤਾ ਤਾਂ ਉਹ ਕਹਿੰਦਾ ਮੈਂ ਲੱਤਾਂ ਵੱਢ ਦੂੰਗਾ ਇੱਥੇ ਵੜੀ ਤਾਂ, ਵੀ ਤੇਰੀ ਨਹੀਂ ਇੱਥੇ ਕੋਈ ਵੀ ਲੋੜ।
ਕਾਰਨ ਕੀ ਸੀਗਾ, ਕਿਉਂ ਤੰਗ ਪਰੇਸ਼ਾਨ ਕਰਦੇ ਸੀਗੇ ਜੀ?
ਤੰਗ ਪਰੇਸ਼ਾਨ ਦਾ ਕਾਰਨ ਇਹ ਸੀਗਾ ਜੀ, ਜਿੱਦਾਂ ਆਪਾਂ ਵੱਡੀ ਕੁੜੀ ਦਾ ਰਿਸ਼ਤਾ ਕਰ ਦਿੱਤਾ ਜੀ, ਅਤੇ ਬਾਅਦ 'ਚ ਇਹ ਕਹਿੰਦੇ ਕਿ ਤੂੰ ਆਪਣੀ ਛੋਟੀ, ਚਾਚਾ ਕਹਿੰਦਾ ਹਰਜਿੰਦਰ ਸਿੰਘ ਵੀ ਆਪਣੀ ਛੋਟੀ ਕੁੜੀ ਦਾ ਰਿਸ਼ਤਾ ਮੇਰੇ ਮੁੰਡੇ ਨੂੰ ਕਰ, ਅਤੇ ਆਪਾਂ ਉਹਨੂੰ ਆਈਲੈਟ ਕਰਾਵਾਂਗੇ ਤਾਂ ਉਹਦੇ ਮੇਰਾ ਮੁੰਡਾ ਵੀ ਬਾਹਰ ਚਲ ਜਾਊਗਾ। ਅਸੀਂ ਕਿਹਾ ਚਲੋ ਠੀਕ ਆ। ਜਦੋਂ ਬੜੀ ਕੁੜੀ ਦਾ ਵਿਆਹ ਸੀ ਉਦੋਂ ਰਿੰਗ ਸੈਰੇਮਨੀ ਵੀ ਕੀਤੀ। ਉਹ ਤੋਂ ਬਾਅਦ ਜਦੋਂ ਇਹਨੇ ਕੁੜੀ ਨੂੰ ਭੇਜ ਦਿੱਤਾ ਇੱਥੇ ਘਰ, ਤਾਂ ਮੈਨੂੰ ਪਰੇਸ਼ਾਨੀ 'ਚ ਪੈਰਾਲਾਈਜ਼ ਦਾ ਅਟੈਕ ਹੋ ਗਿਆ, ਮੇਰੀ ਵਾਈਫ ਵੀ ਬਿਮਾਰ ਹੋ ਗਈ, ਲੀਵਰ 'ਚ ਨੁਕਸ ਪੈ ਗਿਆ, ਹੋਸਪਿਟਲ ਸੀ। ਅਤੇ ਚਾਚੀ ਸੱਸ ਅਤੇ ਚਾਚਾ ਸਹੁਰਾ ਹਰਜਿੰਦਰ ਸਿੰਘ ਅਤੇ ਨਿਰਮਲ ਕੌਰ ਇਹ ਛੋਟੀ ਕੁੜੀ ਨੂੰ ਪਰੇਸ਼ਾਨ ਕਰਦੇ ਸੀ ਵੀ ਤੂੰ ਆਈਲੈਟ ਕਰ, ਆਪਣੇ ਮੰਮੀ ਡੈਡੀ ਨੂੰ ਕਹਿ ਪੈਸੇ ਲਾ ਦੇਣ, ਅਸੀਂ ਤੁਹਾਨੂੰ ਬਾਅਦ 'ਚ ਦੇ ਦੇਵਾਂਗੇ। ਉਹ ਛੋਟੀ ਕੁੜੀ ਕਹਿੰਦੀ ਮੰਮੀ ਡੈਡੀ ਦੋਵੇਂ ਹੋਸਪਿਟਲ ਆ, ਮੈਂ ਉਹਨਾਂ ਨੂੰ ਕਿੱਦਾਂ ਕਹਿ ਦੇਵਾਂ ਠੀਕ ਹੋ ਕੇ ਘਰ ਆਊਗੇ ਫਿਰ ਮੈਂ ਗੱਲ ਕਰੂੰਗੀ। ਇਸ ਗੱਲ ਤੋਂ ਚਾਚੀ ਨੇ ਤਾਂ, ਚਾਚੀ ਸੱਸ ਨੇ ਤਾਂ ਚਾਚੇ ਨੇ ਮਤਲਬ ਇਹ ਕਿਆਫਾ ਲਾ ਲਿਆ ਕਿ ਇਹ ਨਹੀਂ ਖਰੇ ਸਾਡੇ ਮੁੰਡੇ ਨਾਲ ਰਿਸ਼ਤਾ ਤੋੜ ਦੇਣਾ ਜਾਂ ਕਿੱਦਾਂ। ਅਤੇ ਇਹਨਾਂ ਨੇ ਜੀ ਫਿਰ ਇੱਥੋਂ ਗੱਲਾਂ 'ਚ ਆ ਕੇ ਇਹਨਾਂ ਨੇ ਪਤਾ ਨਹੀਂ ਹਰਮਨ ਨੂੰ, ਕੁੜੀ ਦੇ ਹਸਬੈਂਡ ਨੂੰ ਕੀ ਕਿਹਾ ਕੀ ਨਹੀਂ ਕਿਹਾ, ਉਹ ਵੀ ਫੋਨ ਕਰਨੋਂ ਹਟ ਗਿਆ ਜੀ। ਅਤੇ ਕੁੜੀ ਨੇ ਵੀ ਕਈ ਵਾਰੀ ਫੋਨ ਕੀਤਾ ਔਰ ਉਹਨੂੰ ਫੋਨ ਨਹੀਂ ਚੱਕਿਆ ਜੀ। ਫਿਰ ਚਾਚੇ ਦੀ ਕੁੜੀ ਦਾ ਵਿਆਹ ਸੀ, ਉਹ 'ਤੇ ਆਏ ਆ, ਉਹ 'ਤੇ ਆ ਕੇ ਵੀ ਅਸੀਂ 10 ਦਿਨ ਦੇਖਦੇ ਰਹੇ ਵੀ ਆਊਗੇ, ਕੁੜੀ ਨੂੰ ਲੈਣ ਆਊਗੇ, ਪਰ ਆਏ ਨਹੀਂ। ਜਦ ਕਿ ਅਸੀਂ ਗਏ ਹਾਂ, ਅਸੀਂ ਮਾਸਟਰ ਅਵਤਾਰ ਸਿੰਘ ਸੀ, ਭਣੋਈਆ ਸੀ ਸਾਡੇ ਸੰਧੇ 'ਚ ਬੜੇ ਭੈਣ ਬਈ।
ਜਦੋਂ ਤੁਸੀਂ ਗਏ ਆ ਮਿਲਣ ਉਹਨਾਂ ਨੂੰ, ਜਦੋਂ ਅਮਰੀਕਾ ਤੋਂ ਆਏ ਆ ਤੁਹਾਡੇ ਕੁੜਮ ਜਾਂ ਤੁਹਾਡਾ ਜਿਹੜਾ ਦਮਾਦ ਹੈ, ਕੀ ਰਵੱਈਆ ਸੀਗਾ ਉਹਨਾਂ ਦਾ ਵੀ ਤੁਸੀਂ ਜਦੋਂ ਪੁੱਛਿਆ ਉਹਨਾਂ ਨੂੰ ਕੀ ਗੱਲ ਹੋ ਗਈ ਆ?
ਹਾਂਜੀ ਹਾਂਜੀ। ਉਹਨਾਂ ਦੇ ਜਿਹੜੇ ਅਸੀਂ ਘਰ ਗਏ ਜੀ, ਘਰ ਤਾਂ ਜਿਹੜੀ ਮੇਰੀ ਬੇਟੀ ਦੀ ਸੱਸ ਹੈ ਉਹਨੇ ਗੇਟ ਖੋਲ੍ਹਿਆ ਜੀ। ਉਹਨ ਜਿਹੜੇ ਗੇਟ ਖੋਲ੍ਹਿਆ ਤਾਂ ਉਹਦਾ ਵਿਹਾਰ ਇੱਦਾਂ ਦਾ ਸੀ ਜਿੱਦਾਂ ਸਾਨੂੰ ਪਛਾਣਿਆ ਹੀ ਨਹੀਂ।
ਤੇ ਮੈਂ ਪੁੱਛਿਆ, ਮੈਂ ਕਿਹਾ ਭਾਜੀ ਹੁਣ ਕਿੱਥੇ ਗਏ? ਕਹਿੰਦੀ ਪਤਾ ਨਹੀਂ, ਖੇਤਾਂ 'ਚ ਹੀ ਹੋਣੇ ਆ। ਮੈਂ ਕਿਹਾ ਚਲੋ ਕੋਈ ਨਹੀਂ, ਖੇਤਾਂ 'ਚ ਜਾ ਕੇ ਮਿਲ ਲੈਂਦੇ ਹਾਂ। ਉਹਨੇ ਨਹੀਂ ਸਾਨੂੰ ਪੁੱਛਿਆ ਕਿ ਤੁਸੀਂ ਪਾਣੀ ਪੀ ਲਓ ਜਾਂ ਚਾਹ ਪੀ ਲਓ ਜਾਂ ਬਹਿ ਜਾਓ। ਤੇ ਮੈਂ ਕਿਹਾ ਭੈਣ ਜੀ ਤੁਸੀਂ ਮੈਨੂੰ ਪਛਾਣਿਆ ਨਹੀਂ? ਕਹਿੰਦੇ ਪਛਾਣ ਲਿਆ, ਪਰ ਫਿਰ ਵੀ ਉਹਨੇ ਸਾਨੂੰ ਬਹਿਣ ਨੂੰ ਨਹੀਂ ਕਿਹਾ, ਅਸੀਂ ਖੇਤਾਂ 'ਚ ਚਲ ਗਏ ਜੀ। ਉੱਥੇ ਮੇਰੀ ਬੇਟੀ ਦਾ ਹਸਬੈਂਡ ਜਿਹੜਾ ਹਰਮਨਦੀਪ ਉਹ ਵੀ ਉੱਥੇ ਸੀ, ਚਾਚਾ ਸਹੁਰਾ ਹਰਜਿੰਦਰ ਸਿੰਘ ਉਹ ਵੀ ਉੱਥੇ ਸੀ ਤੇ ਮਨੋਹਰ ਜਿਹੜਾ ਸਹੁਰਾ ਉਹ ਵੀ ਉੱਥੇ ਹੀ ਸੀਗਾ ਜੀ। ਇਹ ਸਾਨੂੰ ਜੀ ਇੱਦਾਂ ਭਈ ਲੜਨ ਪੈਂਦੇ ਸੀਗੇ ਤੇ ਅਸੀਂ ਕਿਹਾ ਤੁਸੀਂ ਗੱਲ ਤਾਂ ਦੱਸੋ, ਸਾਨੂੰ ਤਾਂ ਗੱਲ ਦਾ ਹੀ ਨਹੀਂ ਪਤਾ, ਗੱਲ ਪਤਾ ਹੋਵੇ ਤੇ ਤੁਸੀਂ ਫੇਰ ਆ, ਤੁਸੀਂ ਸਾਨੂੰ ਗੱਲ ਤਾਂ ਦੱਸੋ ਗੱਲ ਕੀ ਆ। ਤੇ ਅਸੀਂ ਕਿਹਾ ਤੁਸੀਂ 10 ਦਿਨ ਹੋ ਗਏ ਆਇਆਂ ਨੂੰ, ਤੁਸੀਂ ਕੁੜੀ ਕੋਲ ਆਉਂਦੇ, ਕੁੜੀ ਨੂੰ ਪੁੱਛਦੇ ਵੀ ਪੁੱਤ ਕੀ ਗੱਲ ਆ। ਕਹਿੰਦੇ ਅਸੀਂ ਨਹੀਂ ਆਉਣਾ। ਅਸੀਂ ਕਿਹਾ ਵੀ ਇਹ ਤਾਂ ਕੋਈ ਗੱਲ ਨਾ ਹੋਈ, ਵੀ ਗੱਲ ਕਸੂਰ ਤਾਂ ਦੱਸੋ, ਸਾਡਾ ਕਸੂਰ ਕੀ ਆ, ਕੁੜੀ ਦਾ ਕਸੂਰ ਕੀ ਆ।
ਤੇ ਕੁੜੀ ਨੇ ਇਹਨਾਂ ਤੋਂ ਹੀ ਦੁਖੀ ਹੋ ਕੇ ਸੁਸਾਈਡ ਕੀਤਾ ਜੀ?
ਤਾਂ ਇਹਨਾਂ ਤੋਂ ਦੁਖੀ ਹੋ ਗਏ ਜੀ। ਤੇ ਫੇਰ ਜੀ ਕਹਿੰਦੇ ਕੁੜੀ ਆ ਜਾਏ, ਨਹੀਂ ਸ਼ਰਤਾਂ ਬੜੀਆਂ ਰੱਖਦੀਆਂ ਜੀ, ਕੁੜੀ ਆਪਣੇ ਆਪ ਆ ਜਾਏ। ਬੋਲਾਂ ਜੀ? ਹਾਂ, ਜਿਸਲੇ ਜੀ ਕੁੜੀ ਜਦੋਂ ਦੀ ਉੱਥੋਂ ਆਈ ਜੀ, ਕੁੜੀ ਪਰੇਸ਼ਾਨ ਰਹਿੰਦੀ ਸੀਗੀ। ਹੁਣ ਸਾਨੂੰ ਦੱਸਿਆ ਵੀ ਕੁਛ ਨਹੀਂ, ਚੁੱਪ ਚੁੱਪ ਰਹਿੰਦੀ ਸੀਗੀ ਬਸ। ਤੇ ਇਹਨਾਂ ਤੋਂ ਜੀ ਚਾਚੀ ਸੱਸ ਨਿਰਮਲ ਕੌਰ ਤੇ ਚਾਚਾ ਸਹੁਰਾ ਹਰਜਿੰਦਰ ਸਿੰਘ, ਇਹਨਾਂ ਤੋਂ ਪਰੇਸ਼ਾਨ ਹੋ ਕੇ ਹੁਣ 7/7/2022 ਅੱਜ ਹਫ਼ਤਾ ਹੋ ਮਹੀਨਾ ਹੋ ਚੱਲਾ ਜੀ। ਤੇ ਕੁੜੀ ਨੇ ਜੀ ਕੋਈ ਜ਼ਹਿਰੀਲੀ ਚੀਜ਼ ਖਾ ਕੇ, ਤਾਂ ਅਸੀਂ ਖੇਤਾਂ ਨੂੰ ਗਏ ਸੀ, ਸਾਡੇ ਆਉਂਦਿਆਂ ਨੂੰ ਬੇਹੋਸ਼ ਪਈ ਸੀ, ਆਤਮ ਹੱਤਿਆ ਕਰ ਲਈ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜੀ ਹੁਣ?
ਪੁਲਿਸ ਨੇ ਪਰਚਾ ਕੱਟ ਦਿੱਤਾ ਜੀ ਤੇ ਚਾਚਾ ਸਹੁਰਾ ਹਰਜਿੰਦਰ ਸਿੰਘ ਨੂੰ ਅਰੈਸਟ ਕਰ ਲਿਆ। ਜਿਹੜੀ ਚਾਚੀ ਸੱਸ ਆ ਉਹ ਅਜੇ ਤੱਕ ਫਰਾਰ ਆ ਜੀ। ਉਹ ਹੱਥ ਨੇ।
ਤੇ ਕੀ ਰਵੱਈਆ ਕੀ ਹੈ ਹੁਣ ਪੁਲਿਸ ਦਾ ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ ਹੋ?
ਪੁਲਿਸ ਦਾ ਰਵੱਈਆ ਜੀ ਠੀਕ ਨਹੀਂ। ਪੁਲਿਸ ਜਿਸਲੇ ਜਾਂਦੇ ਆ ਕਹਿੰਦੇ ਤੁਸੀਂ ਦੱਸੋ ਕਿੱਥੇ ਹੋ ਸਕਦੀ ਆ। ਹੁਣ ਸਾਨੂੰ ਕੀ ਪਤਾ ਜੀ ਕਿੱਥੇ ਹੋ ਸਕਦੀ ਆ।
ਕੀ ਲੱਗਦਾ ਪੁਲਿਸ ਜਾਣ ਕੇ ਢਿੱਲੀ ਕਾਰਵਾਈ ਕਰ ਰਹੀ ਆ?
ਜਾਣ ਕੇ ਢਿੱਲੀ ਕਾਰਵਾਈ ਕਰ ਰਹੀ ਜੀ।
ਕੀ ਕਾਰਨ ਹੈ ਢਿੱਲੀ ਕਾਰਵਾਈ ਕਰਨ ਦਾ?
ਕਾਰਵਾਈ ਤੁਹਾਨੂੰ ਪਤਾ ਹੀ ਆ ਜੀ, ਤੁਸੀਂ ਵੀ ਸਮਝਦਾਰ ਆ।
ਪੈਸੇ ਵਾਲੇ ਆ ਜੀ ਉਹ।
ਪੈਸੇ ਵਾਲੀ ਸਾਮੀ ਆ ਜੀ, ਅਮਰੀਕਾ ਦੀ ਸਾਮੀ ਆ। ਜੇ ਮੇਰੀ ਬੇਟੀ ਨੂੰ ਇਨਸਾਫ ਮਿਲਿਆ ਹੁੰਦਾ, 3 ਸਾਲ ਕੇਸ ਚੱਲਿਆ, ਤਾਂ ਜੇ ਆਹ ਕੰਮ ਨਾ ਹੁੰਦਾ ਜੀ, ਮੇਰੀ ਕੁੜੀ ਜਾਨ ਨਾ ਗਵਾਉਂਦੀ।
ਠੀਕ।
ਜੇ ਉਹਨਾਂ ਨੂੰ ਇਨਸਾਫ ਮਿਲਿਆ ਹੁੰਦਾ, 3 ਸਾਲ ਹੋ ਗਏ ਕੇਸ ਚੱਲਦੇ, ਅਜੇ ਤੱਕ ਪੁਲਿਸ ਨੇ ਪਹਿਲੇ ਕੇਸ 498 ਦਾ ਕੇਸ।
ਕੀ ਮੰਗ ਕਰਦੇ ਹੋ? ਕਿਆ ਨਾਮ ਹੈ ਤੁਹਾਡਾ?
ਗੁਰਮਿੰਦਰ ਸਿੰਘ ਜੀ।
ਤੁਸੀਂ ਕੀ ਲੱਗਦੇ ਹੋ ਕੁੜੀ ਦੇ?
ਮੈਂ ਬ੍ਰਦਰ ਆ ਜੀ, ਸਿਸਟਰ ਸੀਗੇ ਮੇਰੇ, ਵੱਡੇ ਸਿਸਟਰ ਸੀਗੇ ਮੇਰੇ ਉਹ।
ਠੀਕ ਹੈ ਜੀ। ਠੀਕ ਹੈ ਜੀ। ਇਹ ਗੁਰਵਿੰਦਰ ਜੀ, ਮਾਪਿਆਂ ਨੇ ਬੜੇ ਚਾਵਾਂ ਨਾਲ ਬੱਚਿਆਂ ਨੂੰ ਪਾਲਿਆ ਹੁੰਦਾ, ਬਹੁਤ ਦੱਸਿਆ ਰਿਹਾ ਕਿ 30 ਲੱਖ ਰੁਪਏ ਦੇ ਕਰੀਬ ਵਿਆਹ 'ਤੇ ਵੀ ਖਰਚਾ ਆਇਆ ਸੀਗਾ, ਪਰ ਜਿਹੜਾ ਸਹੁਰਾ ਪਰਿਵਾਰ ਦਾ ਰਵੱਈਆ ਠੀਕ ਨਹੀਂ ਸੀਗਾ, ਫਿਰ ਵੀ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ। ਮੰਗ ਸਰ ਮੇਨ ਤਾਂ ਇਹੀ ਆ, ਜਿਹੜੇ ਦੋਸ਼ੀ ਆ ਉਹ ਹੁਣ ਜਿਹੜਾ ਹਸਬੈਂਡ ਆ ਮੇਰੀ ਸਿਸਟਰ ਦਾ, ਸੱਸ ਸਹੁਰਾ ਉਹ ਤਾਂ ਹੈਗੇ ਬਾਹਰ ਫੋਰਨ ਦੇ ਵਿੱਚ, ਅਮਰੀਕਾ ਦੇ ਵਿੱਚ ਹੈ ਨਾ। ਜਿਹੜੇ ਹੁਣ ਇੱਧਰ ਆ ਉਹਨਾਂ ਨੂੰ ਤਾਂ ਸਾਡੀ ਸਰਕਾਰ ਕੋਈ ਵੀ ਉੱਧਰੋਂ ਲਿਆ ਕੇ ਇੱਧਰ ਸਜ਼ਾ ਨਹੀਂ ਦੇ ਸਕਦੀ, ਬਟ ਜਿਹੜੇ ਇੱਧਰ ਘੁੰਮਣ ਡਏ ਆ, ਜਿੱਦਾਂ ਚਾਚੀ ਸੱਸ ਹੋ ਗਏ, ਉਹਨਾਂ ਦੇ ਕੁੜੀ ਹੋ ਗਏ ਹੈ ਨਾ, ਅਤੇ ਚਾਚਾ ਸਹੁਰਾ ਜਿਹੜਾ ਸੀਗਾ, ਉਹਨਾਂ ਨੂੰ ਤਾਂ ਸਾਡੀ ਸਰਕਾਰ ਸਜ਼ਾ ਦੇ ਸਕਦੀ ਹੈ ਨਾ।
ਬਾਹਰਲਿਆਂ ਨੂੰ
ਉਹ ਸਾਡੇ ਬਾਹਰ ਕਿਉਂ ਘੁੰਮਣ ਡਏ ਆ? ਇਸ ਕੋਈ ਡੈਥ ਹੋਣਾ ਕਿਸੇ ਦੀ, ਕੋਈ ਡੈਥ ਨਿੱਕੀ ਮੋਟੀ ਚੀਜ਼ ਸਾਡੇ ਦੇਸ਼ ਨੇ ਸਮਝ ਰੱਖੀ ਹੋਆ। ਸਾਡੀ ਜਿਹੜਾ ਸਾਡਾ ਕਾਨੂੰਨ ਆ ਉਹਨੇ ਕਾਮਨ ਜਿਹੀ ਗੱਲ ਇੱਦਾਂ ਤਾਂ ਫਿਰ ਕੋਈ ਵੀ ਕਿਸੇ ਨੂੰ ਮਾਰ ਕੇ ਸ਼ਰੇਆਮ ਬਾਹਰ ਘੁੰਮਦਾ ਘੁੰਮਦਾ ਰਹਿ ਸਕਦਾ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਰ ਇਹੀ ਹੈ ਜੀ, ਦੇਖੋ ਜੀ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਨਾ ਉਹਨਾਂ ਨੂੰ। ਜਿਹੜੀ ਚਾਚੀ ਸੱਸ ਹੁਣ ਬਾਹਰ ਘੁੰਮਣ ਡਈ ਆ, ਉਹਨੂੰ ਜਿਹੜੀ ਸਾਡੀ ਪ੍ਰਸ਼ਾਸਨ ਆ, ਸਾਡਾ
ਠੀਕ
ਅਮਰੀਕਾ
ਪੁਲਿਸ ਆ, ਉਹ ਸਾਡਾ ਸਾਥ ਦੇਵੇ, ਉਹਨੂੰ ਅਰੈਸਟ ਕਰਨ।
ਠੀਕ।
637 064 064 64।
94637 06464। ਠੀਕ ਹੈ ਸਰ। ਹੁਸ਼ਿਆਰਪੁਰ ਏਰੀਆ 'ਚ ਨਵੇਂ ਆਏ ਤੁਸੀਂ?
ਹਾਂਜੀ,
ਹਾਂ, ਟਾਂਡੇ ਮਿਲਿਆ ਸੀ ਇੱਕ ਵਾਰ ਮੈਂ ਸਰ ਨੂੰ,
ਗੜ੍ਹਸ਼ੰਕਰ
ਹਾਂਜੀ।
ਟਾਂਡੇ ਮਿਲਿਆ ਸੀ।
ਟਾਂਡੇ ਮਿਲੇ ਹੋਣੇ ਨਾ ਆਪਾਂ।
ਤੁਹਾਡੇ ਮਾਲਪੁਰ ਵੀ ਰਹਿ ਕੇ ਆਏ?
ਮਾਲਪੁਰ ਵੀ ਰਹੇ ਆ, ਹਾਂਜੀ, ਮਾਲਪੁਰ ਵੀ ਰਹੇ ਆ, ਹਾਂਜੀ।
ਮਾਲਪੁਰ ਵੀ ਰਹਿ ਕੇ ਆਏ ਮੈਂ
ਅੱਛਾ ਅੱਛਾ ਜੀ। ਨਹੀਂ ਨਹੀਂ, ਅਸੀਂ ਤਾਂ ਹੁਸ਼ਿਆਰਪੁਰ ਤੋਂ
ਅਸੀਂ ਹੁਸ਼ਿਆਰਪੁਰ
ਹੁਸ਼ਿਆਰਪੁਰ ਭਾਜੀ।
ਜੀ।
ਅੱਛਾ ਅੱਛਾ, ਠੀਕ ਹੈ।
ਹੁਸ਼ਿਆਰਪੁਰ
ਆਪਾਂ ਪੂਰਾ ਡਿਸਟ੍ਰਿਕਟ ਹੀ ਕਵਰ ਕਰਦੇ ਜੀ ਫਿਰ, ਪੂਰਾ ਡਿਸਟ੍ਰਿਕਟ ਆਪਣੇ।
ਉਹ ਹਾਂ, ਠੀਕ। ਇਹਨਾਂ ਦਾ ਨੰਬਰ ਲੈ ਲਈ ਤੇ ਬਾਅਦ ਆਪਣੇ।
ਹਾਂ, ਮੈਂ ਤੁਹਾਨੂੰ ਕੀਤੀ ਸੀ ਕਾਲ 90013 12645, ਮੇਰਾ ਤੁਹਾਡੇ ਤੋਂ ਬੜੀ।
ਹਾਂਜੀ, thank you.
Sir, ਇੱਕ ਸਰਹਾਲਾ ਮੁੰਡੀਆਂ ਦਾ ਮਾਮਲਾ ਸੀਗਾ, ਲੜਕੀ ਵੱਲੋਂ ਸੁਸਾਈਡ ਕਰ ਲਿਆ ਗਿਆ ਸੀ, ਉਹਦੇ ਵਿੱਚ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਸੀ?
ਉਹਦੇ ਵਿੱਚ ਕੀਤਾ ਜੀ, ਕੇਸ ਰਜਿਸਟਰਡ ਆ ਤੇ ਜਿਹੜਾ ਉਹਦਾ ਪੰਜਾਂ ਦੋਸ਼ੀਆਂ ਦੇ ਖਿਲਾਫ ਕੇਸ ਰਜਿਸਟਰਡ ਕਰਵਾਇਆ ਸੀ ਮੁਦਈ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਆਲਰੇਡੀ ਬਾਹਰ ਨੇ ਪਹਿਲਾਂ ਹੀ, ਲੜਕਾ ਤੇ ਲੜਕੀ ਦਾ ਮਾਂ ਤੇ ਪਿਓ, ਤੇ ਇੱਕ ਹੈਗੇ ਚਾਚਾ ਚਾਚੀ, ਜਿਹਦੇ ਵਿੱਚ ਚਾਚਾ ਉਹਦਾ ਅਰੈਸਟ ਕਰ ਲਿਆ ਸੀ ਅਗਲੇ ਦਿਨ ਹੀ ਤੇ ਉਹ ਭੇਜਤਾ ਜੁਡੀਸ਼ੀਅਲ ਦੇ ਵਿੱਚ, ਤੇ ਉਹਦੀ ਜਿਹੜੀ ਚਾਚੀ ਉਹ ਅੱਗੇ ਪਿੱਛੇ ਹੋਈ ਆ।
ਉਹ ਸ਼ੁਰੂ ਤੋਂ ਹੀ ਕਿਤੇ ਉਹਨੂੰ ਪਤਾ ਲੱਗਣ ਤੇ ਦੌੜ ਗਈ ਕਿਤੇ ਪਾਸੇ।
ਤੇ ਛਾਪੇਮਾਰੀ ਕੀਤੀ ਜਾ ਰਹੀ?
ਕਾਫੀ ਕਾਫੀ ਉਹਦੇ ਰਿਸ਼ਤੇਦਾਰਾਂ ਤੇ ਜਿੰਨੇ ਵੀ ਅਸੀਂ ਸਾਨੂੰ ਜਿੱਥੇ ਜਿੱਥੇ ਪਤਾ ਕਰਦਾ ਵੀ ਅਸੀਂ ਉੱਥੇ ਰੇਡ ਕਰਦੇ ਹਾਂ, ਪਰ ਅਜੇ ਤੱਕ ਉਹ ਅੱਗੇ ਪਿੱਛੇ ਹੀ ਹੈ, ਦੌੜੀ ਫਿਰਦੀ ਹੈ, ਕਾਬੂ ਨਹੀਂ ਆਈ ਹੈ।
ਤੇ ਕਿਸੇ ਤਰ੍ਹਾਂ ਦਾ ਕੋਈ ਢਿੱਲੀ ਕਾਰਗੁਜ਼ਾਰੀ ਤਾਂ ਨਹੀਂ ਸਰ ਇਹਦੇ ਵਿੱਚ ਅਪਣਾਈ ਜਾ ਰਹੀ?
ਨੋ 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 ਸਰ, ਸਾਨੂੰ ਜਿੱਥੇ ਵੀ ਪਤਾ ਲੱਗਦਾ ਅਸੀਂ ਉਸੇ ਵੇਲੇ ਬਿਨਾਂ ਦੇਰੀ ਕਿਸੇ ਉਸੇ ਵੇਲੇ ਰੇਡ ਕਰੀਦੀ। ਮੈਂ ਆਪ ਖੁਦ ਜਾਂਦਾ ਜੀ ਰੇਡ ਕਰਨ ਜਿੱਥੇ ਵੀ ਲੋੜ ਪੈਂਦੀ ਤੇ ਉਹਨੂੰ ਜਲਦੀ ਅਸੀਂ ਕਾਬੂ ਕਰ ਲੈਣਾ।
ਠੀਕ ਹੈ ਜੀ।